ਭਿੰਡੀ ਦਾ ਫਲ ਵਿੰਗਾ ਟੇਢਾ ਹੋ ਰਿਹਾ, ਚਿੱਟਾ ਮੱਛਰ ਜਿਹੜਾ ਉਹ ਵੀ ਕੰਟਰੋਲ ਨਹੀਂ ਹੋ ਰਿਹਾ ਤੇ ਗਰੋਥ ਵੀ ਬਹੁਤ ਜ਼ਿਆਦਾ ਲੈ ਰਹੀਆਂ ਨੇ ਭਿੰਡੀਆਂ। ਤਾਂ ਇਹਨਾਂ ਸਾਰੀਆਂ ਗੱਲਾਂ ਸਵਾਲਾਂ ਬਾਰੇ ਆਪਾਂ ਗੱਲਬਾਤ ਕਰਾਂਗੇ ਜੀ। ਤੇ ਵੀਡੀਓ ਨੂੰ ਜੇ ਤੇ YouTube ਤੇ ਵੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, Facebook ਤੇ ਵੇਖ ਰਹੇ ਤਾਂ ਪੇਜ ਨੂੰ ਲਾਈਕ ਅਤੇ ਫੋਲੋ ਜ਼ਰੂਰ ਕਰੋ ਤਾਂ ਕਿ ਆਉਣ ਵਾਲੀਆਂ ਨਵੀਆਂ ਵੀਡੀਓ ਦੇ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕਣ। ਇਹ ਦੇਖੋ ਜੀ, ਇਸ ਭਿੰਡੀ ਦੀ ਹਾਲੇ ਤੱਕ ਇੱਕ ਵੀ ਤੜਾਈ ਨਹੀਂ ਹੋਈ ਤੇ ਲਗਭਗ ਦੋ ਫੁੱਟ ਤੋਂ ਜ਼ਿਆਦਾ ਇਹਨੇ ਕੱਦ ਜਿਹੜਾ ਕਰ ਦਿੱਤਾ। ਤੇ ਵੈਸੇ ਭਿੰਡੀ ਦੀ ਤੜਾਈ ਜਿਹੜੀ ਇੱਕ ਫੁੱਟ ਦੇ ਕਰੀਬ ਕਰੀਬ ਹੋਣੀ ਸ਼ੁਰੂ ਹੋ ਜਾਂਦੀ ਹੈ। ਇਹਦਾ ਮੁੱਖ ਤੌਰ ਤੇ ਕਾਰਨ ਹੈ ਬਰਸਾਤ ਹੋਣ ਦੇ ਕਾਰਨ ਖੇਤਾਂ ਦੇ ਵਿੱਚੋਂ ਸਿੱਲ ਬਹੁਤ ਜ਼ਿਆਦਾ ਹੋ ਗਈ ਤੇ ਉਹਦੇ ਕਾਰਨ ਜਿਹੜੀ ਇਹਨੇ ਓਵਰ ਗਰੋਥ ਲੈ ਲਈ, ਜੇ ਗਰੋਥ ਵੀ ਲੰਮੀ ਲੈ ਲਈ। ਹੁਣ ਇਹ 'ਚ ਦੇਖੋ ਜੀ, ਪੱਤੇ ਉੱਪਰ ਨੂੰ ਮੁੜੇ ਹੋਏ ਆ, ਠੀਕ ਹੈ, ਤੇ ਮੱਛਰ ਦਾ ਤੁਸੀਂ ਪ੍ਰਕੋਪ ਆਪ ਦੇਖ ਸਕਦੇ ਹੋ। ਪੱਤਿਆਂ ਜਦੋਂ ਬੂਟਾ ਹਿਲਾਈਦੇ ਆ ਤਾਂ ਮੱਛਰ, ਚਿੱਟਾ ਮੱਛਰ ਵੀ ਬਥੇਰਾ ਤੇ ਹਰਿਆ ਮੱਛਰ ਵੀ ਬਥੇਰਾ। ਹੁਣ ਕਿਹੜੇ ਤਰੀਕੇ ਨਾਲ ਆਪਾਂ ਇਹਨੂੰ ਕੰਟਰੋਲ ਕਰਨਾ ਹੈ ਜੀ, ਇਸ ਬਾਰੇ ਆਪਾਂ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਇਹਦੇ ਜੇ ਕੱਦ ਦੀ ਕੰਟਰੋਲ ਕਰਨ ਦੀ ਗੱਲ ਕਰੀਏ ਤਾਂ ਤੁਸੀਂ ਇਹ 'ਚ ਲੀਓਸਿਨ ਦਵਾਈ ਜਿਹੜੀ ਆਪਣੀ ਬਾਸਫ ਦੀ ਆਉਂਦੀ ਹੈ, ਉਸ ਟੈਕਨੀਕਲ ਦੀ ਵਰਤੋਂ ਤੁਸੀਂ ਕਰ ਸਕਦੇ ਹੋ ਤੇ ਉਹਦੇ ਨਾਲ ਵੀ ਜਿਹੜੀ ਤੁਹਾਡੀ ਗਰੋਥ ਹੈ ਜਿਹੜੀ ਉਹ ਕੰਟਰੋਲ ਹੋ ਜੂਗੀ। ਨੰਬਰ ਦੋ ਤੇ ਜੇ ਆਪਣਾ ਮੱਛਰ ਜਾਂ ਤੇਲੇ ਦਾ ਪ੍ਰਕੋਪ ਬਹੁਤ ਜ਼ਿਆਦਾ ਹੈ ਤਾਂ ਆਪਾਂ ਸਿੰਜੈਂਟਾ ਵਾਲੀ ਜਿਹੜੀ ਪੈਗਾਸਸ ਦਵਾਈ ਹੈ, ਜਿਹੜਾ ਡਾਈਫੈਂਥਰਿਨ ਸਾਲਟ ਆਉਂਦਾ, ਉਹ ਤੋਂ ਸ਼ੁਰੂ ਕਰ ਸਕਦੇ ਹਾਂ ਜੀ। ਉਸ ਤੋਂ ਬਾਅਦ ਜੇ ਸਮੱਸਿਆ ਹੋਰ ਵੱਧਦੀ ਹੈ ਤਾਂ ਫਿਰ ਆਪਾਂ ਯੂ ਪੀ ਐਲ ਦੀ ਉਲਾਲਾ ਲੈ ਸਕਦੇ ਹਾਂ ਜਾਂ ਬਾਸਫ ਸਫੀਨਾ ਦੇ ਨਾਂ ਤੇ ਵੀ ਦਵਾਈ ਦੇ ਰਿਹਾ ਹੈ ਜੀ, ਜਾਂ ਹੋਰ ਵੀ ਰਸ ਚੂਸਣ ਵਾਲੀਆਂ ਬਥੇਰੀਆਂ ਦਵਾਈਆਂ ਇਸ ਵਿਸ਼ੇ ਤੇ ਆਉਂਦੀਆਂ, ਤੁਸੀਂ ਉਹਨਾਂ ਦੀ ਵਰਤੋਂ ਕਰ ਸਕਦੇ ਹੋ ਜੀ। ਇਹ ਦੇਖੋ ਇੱਧਰ ਮੱਛਰ ਦਾ ਪੂਰਾ ਪ੍ਰਕੋਪ ਹੈ ਜੀ। ਇਹ ਆਪਣੇ ਮੱਛਰ ਕੰਟਰੋਲ ਕਰਨ ਵਾਲੀ ਗੱਲ ਹੋ ਗਈ। ਹੁਣ ਕਈਆਂ ਜਗ੍ਹਾ ਤੇ ਫਲ ਭਿੰਡੀ ਦਾ ਨਾ ਜਿੱਦਾਂ ਵਿੰਗਾ ਟੇਢਾ ਜਿਹਾ ਜੀ। ਵਿੰਗੇ ਟੇਢਾ ਫਲ ਮੁੱਖ ਤੌਰ ਤੇ ਦੋ ਹੀ ਕਾਰਨ ਹੁੰਦੇ ਨੇ ਜੀ, ਇੱਕ ਜਾਂ ਤਾਂ ਸੁੰਡੀ ਹੋਊਗੀ ਜਾਂ ਨਿਊਟ੍ਰੀਸ਼ਨ ਦੀ ਕਮੀ ਹੋਊਗੀ ਜੀ। ਉਸ ਜਗ੍ਹਾ ਤੇ ਤੁਸੀਂ ਤੇਰਾਂ ਜ਼ੀਰੋ ਪੰਤਾਲੀ ਦੀ ਇੱਕ ਸਪਰੇਅ ਕਰਨੀ ਹੈ ਤੇ ਇੱਕ ਕੈਲਸ਼ੀਅਮ ਨਾਈਟ੍ਰੇਟ ਤੇ ਬੋਰੋਨ ਦੀ ਸਪਰੇਅ ਕਰਨੀ ਹੈ ਜੀ। ਜੇ ਨਿਊਟ੍ਰੀਸ਼ਨ ਦੀ ਡੈਫੀਸ਼ੀਐਂਸੀ ਹੋਈ ਤਾਂ ਉਹਦੇ ਨਾਲ ਹੱਲ ਹੋ ਜਾਊਗਾ। ਤੁਸੀਂ ਇਸ ਦੇ ਵਿੱਚ ਸੁੰਡੀ ਵਾਲੀ ਦਵਾਈ ਜਿਵੇਂ ਕੋਰਾਜਨ ਹੋ ਗਿਆ, ਟਰੇਸਰ ਜਾਂ ਡੈਲੀਗੇਟ, ਉਹਨਾਂ ਚੋਂ ਕੋਈ ਵੀ ਐਡ ਕਰ ਸਕਦੇ ਹੋ, ਜਿਹੜੀਆਂ ਸੇਫ ਕੈਟਾਗਰੀ ਵਾਲੀਆਂ ਦਵਾਈਆਂ। ਠੀਕ ਹੈ ਜੀ, ਇਹ ਆਪਣੇ ਲਗਭਗ ਦੋ ਵਿਸ਼ੇ ਕਵਰ ਹੋ ਗਏ। ਹੁਣ ਕਈਆਂ ਜਗ੍ਹਾ ਤੇ ਭਿੰਡੀ ਦਾ ਰੰਗ ਹੈ ਜਿਹੜਾ ਉਹ ਫਿੱਕਾ ਪੈਣਾ ਸ਼ੁਰੂ ਹੋ ਗਿਆ, ਰੰਗ ਫਿੱਕਾ ਪੈਣਾ ਸ਼ੁਰੂ ਹੋ ਗਿਆ ਤੇ ਉੱਤੇ ਧੱਫੜੀਆਂ ਜਿਹੀਆਂ ਵੀ ਬਣਨੀਆਂ ਸ਼ੁਰੂ ਹੋ ਗਈਆਂ। ਉਸ ਨੂੰ ਕੰਟਰੋਲ ਕਰਨ ਲਈ ਤੁਹਾਨੂੰ ਫੰਗੀਸਾਈਡ ਕਰਨਾ ਪਊਗਾ। ਜੇ ਤੁਹਾਡੀ ਭਿੰਡੀ ਦੇ ਉੱਪਰ ਛੋਟੇ ਛੋਟੇ ਦਾਣੇ ਜੇ ਪੈ ਰਹੇ ਆ, ਧੱਫੜ ਜੇ ਪੈ ਰਹੇ ਆ, ਫਿਰ ਤੁਹਾਨੂੰ ਫੰਗੀਸਾਈਡ ਕਰਨਾ ਪਊਗਾ ਜੀ। ਫੰਗੀਸਾਈਡ ਦੇ ਨਾਲ ਤੁਹਾਡਾ ਜਿਹੜਾ ਵਧੀਆ ਕੰਟਰੋਲ ਹੈ ਉਹ ਆ ਜਾਊਗਾ ਜੀ। ਫੰਗੀਸਾਈਡ ਦੇ ਵਿੱਚ ਤੁਸੀਂ ਰਿਡੋਮਿਲ ਗੋਲਡ ਲੈ ਸਕਦੇ ਹੋ, ਫੋਲੀਓ ਗੋਲਡ ਵੀ ਲੈ ਸਕਦੇ ਹੋ ਜਾਂ ਹੋਰ ਵੀ ਬਹੁਤ ਸਾਰੇ ਟੈਕਨੀਕਲ ਆਉਂਦੇ ਆ, ਤੁਸੀਂ ਉਹਨਾਂ ਚੋਂ ਕਿਸੇ ਦੀ ਵਰਤੋਂ ਕਰ ਸਕਦੇ ਹੋ। ਰਿਡੋਮਿਲ ਗੋਲਡ ਦੇ ਵੀ ਇਸ ਵਿਸ਼ੇ ਤੇ ਰਿਜ਼ਲਟ ਜਿਹਨੂੰ ਸਾਨੂੰ ਚੰਗੇ ਮਿਲਦੇ ਆ ਜੀ। ਤੇ ਹੁਣ ਜਿਹੜੀ ਜਗ੍ਹਾ ਤੇ ਰੰਗ ਫਿੱਕਾ ਪੈ ਗਿਆ ਜਾਂ ਭਿੰਡੀ ਦੀ ਸ਼ਾਈਨ ਹੈ ਜਿਹੜੀ ਉਹ ਪ੍ਰੋਪਰ ਨਹੀਂ ਹੈਗੀ, ਤਾਂ ਤੁਸੀਂ ਉਸ ਤੇ ਲਿਕੁਇਡ ਜ਼ਿੰਕ ਦੀ ਇੱਕ ਜਿਹੜੀ ਸਪਰੇਅ ਉਹ ਜ਼ਰੂਰ ਕਰਵਾਓ। ਤੁਸੀਂ ਉਹਨੂੰ ਤੇਰਾਂ ਜ਼ੀਰੋ ਪੰਤਾਲੀ ਦੇ ਨਾਲ ਮਿਕਸ ਕਰਕੇ ਵੀ ਕਰ ਸਕਦੇ ਹੋ। ਪਹਿਲਾਂ ਘੋਲ ਅਲੱਗ-ਅਲੱਗ ਕਰਕੇ ਦੇਖ ਲਿਓ ਤੇ ਜੇ ਉਹ ਨਹੀਂ ਫਟਦਾ ਤੁਹਾਡੇ ਪਾਣੀ ਦੇ ਹਿਸਾਬ ਨਾਲ ਤਾਂ ਫਿਰ ਤੁਸੀਂ ਉਹਨੂੰ ਇਕੱਠਾ ਸਪਰੇਅ ਕਰ ਸਕਦੇ ਹੋ। ਤੇ ਤੁਸੀਂ ਜੇ ਗਰੋਥ ਘੱਟ ਹੈ ਤਾਂ ਤੁਸੀਂ ਯੂਰੀਆ ਦੇ ਨਾਲ ਵੀ ਲਿਕੁਇਡ ਜ਼ਿੰਕ ਦਾ ਸਪਰੇਅ ਕਰ ਸਕਦੇ ਹੋ ਜੀ।
ਲਿਕੁਇਡ ਜ਼ਿੰਕ ਦੇ ਨਾਲ ਤੁਹਾਡੀ ਜਿਹੜੀ ਕਾਫੀ ਹੱਦ ਤੱਕ ਪ੍ਰੋਬਲਮ ਸੋਲਵ ਹੋ ਜੂਗੀ। ਜਾਂ ਕਿਤੋਂ ਵੀ ਮਾਈਕਰੋ ਨਿਊਟ੍ਰੀਐਂਟ ਤੁਸੀਂ ਲੈ ਲਓ ਜਿਹਦੇ ਵਿੱਚ ਜ਼ਿੰਕ ਵਗੈਰਾ, ਮੈਗਨੀਸ਼ੀਅਮ ਵਗੈਰਾ ਸਾਰੇ ਹੋਣ, ਉਹਦੇ ਨਾਲ ਤੁਹਾਡੀ ਜਿਹੜੀ ਗਰੋਥ ਹੈ ਉਹ ਪ੍ਰੋਪਰ ਹੋ ਜੂਗੀ। ਇੱਧਰ ਤੁਸੀਂ ਦੇਖੋ ਜੀ, ਇਹ ਮੱਛਰ ਦਾ ਅਟੈਕ ਦੇਖੋ ਜੀ, ਹਰੇ ਮੱਛਰ ਦਾ ਹਮਲਾ ਦੇਖੋ, ਪੱਤੇ ਜਿਹੜੇ ਉੱਪਰ ਨੂੰ ਕਰਵ ਹੋਣੇ ਸ਼ੁਰੂ ਹੋ ਗਏ ਤੇ ਇਸ ਤੇ ਤੁਰੰਤ ਸਪਰੇਅ ਦੀ ਜ਼ਰੂਰਤ ਹੈ। ਵੀਡੀਓ ਦੀ ਦਿੱਤੀ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਜੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।